ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਰੈੱਡ ਸੌਸ ਪਾਸਤਾ। ਇਹ ਆਪਾਂ ਲੈ ਲਈ ਜੀ ਕੜਾਹੀ। ਕੜਾਹੀ ਦੇ ਵਿੱਚ ਆਪਾਂ ਪਾਸਤਾ ਜਿੰਨਾ ਆਪਾਂ ਬਣਾਉਣਾ ਉਸ ਹਿਸਾਬ ਨਾਲ ਪਾ ਲਾਂਗੇ ਅੰਦਾਜ਼ੇ ਨਾਲ। ਉਹਦੇ ਵਿੱਚ ਆਪਾਂ ਪਾ ਲਾਂਗੇ ਪਾਣੀ। ਪਾਣੀ ਤੁਹਾਨੂੰ ਪਤਾ ਹੀ ਜੀ ਉਬਾਲਣ ਵਾਸਤੇ ਕਿੰਨਾ ਕੁ ਲੋੜ ਹੁੰਦੀ ਹੈ। ਤੇ ਵਿੱਚ ਪਾ ਲਾਂਗੇ ਆਪਾਂ ਤੇਲ। ਤੇਲ, ਘਿਓ ਜੋ ਵੀ ਤੁਹਾਨੂੰ ਪਸੰਦ ਹੈ ਪਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਉਬਲਣ ਦੇਵਾਂਗੇ। ਜਦੋਂ ਉਬਲ ਜਾਊਗਾ ਤਾਂ ਫਿਰ ਆਪਾਂ ਕੋਈ ਵੀ ਛਾਨਣੀ ਲੈ ਕੇ ਉਹਦੇ ਰਾਹੀਂ ਜਿਹੜਾ ਪਾਣੀ ਉਹਨੂੰ ਕੱਢ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਇਹ ਸੁੱਕਾ ਹੋ ਜਾਵੇ।
ਸਾਈਡ ਤਾਂ ਕਰਨਾ ਭੁੱਲ ਹੀ ਗਏ ਸੀ।
ਇਹ ਫਿਰ ਕੱਲਾ ਕੱਲਾ ਹੋ ਜਾਂਦਾ ਜੀ, ਤੇਲ ਆਪਾਂ ਇਸ ਕਰਕੇ ਪਾਉਂਦੇ। ਫਿਰ ਆਪਾਂ ਲੈ ਲਈਆਂ ਜੀ ਸਬਜ਼ੀਆਂ। ਇੱਥੇ ਆਪਾਂ ਲਏ ਆ ਪਿਆਜ਼ ਦੋ ਵੱਡੇ, ਉਹਨਾਂ ਨੂੰ ਆਪਾਂ ਆਪਣੇ ਤਰੀਕੇ ਨਾਲ ਵੱਡਾ, ਛੋਟਾ, ਬਰੀਕ, ਜਿਸ ਤਰ੍ਹਾਂ ਦਾ ਵੀ ਤੁਸੀਂ ਪਸੰਦ ਕਰਦੇ ਹੋ ਉਸ ਤਰ੍ਹਾਂ ਦਾ ਤੁਸੀਂ ਕੱਟ ਲੈਣਾ। ਅਸੀਂ ਇੱਥੇ ਕੱਟਿਆ ਸੀ ਜੀ ਵੱਡਾ ਪੀਸ। ਇਹ ਮੇਰੀ ਭਾਣਜੀ ਬਣਾ ਰਹੀ ਹੈ ਜੀ ਪਾਸਤਾ। ਆਪਾਂ ਲਈ ਹੈ ਨਾਲ ਲਾਲ ਸ਼ਿਮਲਾ ਮਿਰਚ। ਆਪਾਂ ਲਾਲ ਸ਼ਿਮਲਾ ਮਿਰਚ ਹੀ ਲੈਣੀ ਜੀ, ਗ੍ਰੀਨ ਨਹੀਂ ਲੈਣੀ, ਕਿਉਂਕਿ ਆਪਾਂ ਰੈੱਡ ਵਾਲਾ ਬਣਾ ਰਹੇ ਹਾਂ, ਰੈੱਡ ਸੌਸ ਵਾਲਾ। ਤਾਂ ਆਪਾਂ ਇਹਦੇ ਵੀ ਵੱਡੇ ਵੱਡੇ ਪੀਸ ਕੱਟ ਲਾਂਗੇ ਇਸ ਤਰ੍ਹਾਂ। ਫਿਰ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਾਂਗੇ। ਉਹਦੇ ਵਿੱਚ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਦੋਨੋਂ ਰੈੱਡ ਵਾਲੀ ਪਾ ਲਾਂਗੇ। ਤੁਸੀਂ ਇੱਥੇ ਟਮਾਟਰ ਵੀ ਪਾ ਸਕਦੇ ਹੋ, ਪਰ ਆਪਾਂ ਟਮਾਟਰ ਨਹੀਂ ਪਾਇਆ ਜੀ। ਤੁਸੀਂ ਸੌਸ ਵੀ ਪਾ ਸਕਦੇ ਹੋ, ਕੁਛ ਵੀ ਪਾ ਸਕਦੇ ਹੋ, ਪਰ ਆਪਾਂ ਲਾਲ ਸ਼ਿਮਲਾ ਮਿਰਚ ਤੇ ਉਹਦੇ ਨਾਲ ਬਣਾਇਆ। ਇਹਨਾਂ ਨੂੰ ਪਕਾ ਕੇ ਤਾਂ ਆਪਾਂ ਫਿਰ ਇਹਨਾਂ ਨੂੰ ਮਿਕਸੀ ਜਾਰ 'ਚ ਪਾ ਲਾਂਗੇ ਜੀ। ਜਦੋਂ ਇਹ ਪੱਕ ਜਾਣਗੇ, ਸ਼ਿਮਲਾ ਮਿਰਚ ਤੇ ਪਿਆਜ਼ ਥੋੜ੍ਹਾ ਟਾਈਮ ਲੱਗਦਾ ਜੀ ਪੱਕਣ ਤੇ, ਇਹਨਾਂ ਨੂੰ ਆਪਾਂ ਪਾ ਲਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਵਾਲਾ ਬਟਨ ਦੱਬ ਲਿਓ ਤਾਂ ਜੋ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਵੇ। ਆਪਾਂ ਥੋੜ੍ਹਾ ਜਿਹਾ ਪਾਣੀ ਪਾ ਲਾਂਗੇ ਜੀ ਤੇ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਮਿਕਸੀ ਜਾਰ ਨੂੰ। ਇਹਦੇ ਵਿੱਚ ਆਪਣੀ ਕੋਈ ਵੀ ਪਾਰਟੀਕੂਲਰ ਪੀਸ ਨਹੀਂ ਆਉਣੇ ਚਾਹੀਦੇ, ਪੂਰਾ ਐਂ ਵਧੀਆ ਬਣ ਜੇ ਜੀ ਸਮੂਦੀ ਇਸ ਤਰ੍ਹਾਂ। ਫਿਰ ਆਪਾਂ ਫਰਾਈ ਪੈਨ 'ਚ ਪਾ ਕੇ ਤੇ ਇਹਨੂੰ ਆਪਾਂ ਗੈਸ ਤੇ ਧਰ ਲਾਂਗੇ। ਫਿਰ ਆਪਾਂ ਪਕਾਵਾਂਗੇ ਤੇ ਵਿੱਚ ਪਾਵਾਂਗੇ ਮਸਾਲੇ। ਮਸਾਲਿਆਂ 'ਚ ਆਪਾਂ ਪਾ ਲਿਆ ਨਮਕ, ਇਹ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਲਾਲ ਮਿਰਚ ਜੀ, ਲਾਲ ਮਿਰਚ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤਿੱਖਾ ਕੋਈ ਤਿੱਖਾ ਖਾਣਾ ਪਸੰਦ ਕਰਦਾ, ਕੋਈ ਘੱਟ ਮਿਰਚ ਵਾਲਾ ਪਸੰਦ ਕਰਦਾ, ਉਸ ਤਰ੍ਹਾਂ ਆਪਾਂ ਪਾ ਸਕਦੇ ਹਾਂ ਜਿੰਨਾ ਆਪਾਂ ਨੂੰ ਤਿੱਖਾ ਪਸੰਦ ਹੈ, ਹੈ ਨਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਔਰਗੈਨੋ। ਔਰਗੈਨੋ ਪਾਵਾਂਗੇ ਜੀ। ਔਰਗੈਨੋ ਨਾਲ ਵਧੀਆ ਫਲੇਵਰ ਆਉਂਦਾ, ਔਰਗੈਨੋ ਪਾ ਲਿਓ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਰੈੱਡ ਚਿੱਲੀ ਫਲੈਕਸ। ਜੇ ਜ਼ਿਆਦਾ ਤਿੱਖਾ ਪਸੰਦ ਕਰਦੇ ਹੋ ਜੀ ਤਾਂ ਰੈੱਡ ਚਿੱਲੀ ਫਲੈਕਸ ਐਡ ਕਰ ਲਿਓ।
ਹੁਣ ਆਪਾਂ ਪਾਵਾਂਗੇ ਗਾਰਲਿਕ ਪਾਊਡਰ। ਜੇ ਤੁਹਾਡੇ ਕੋਲੇ ਗਾਰਲਿਕ ਪਾਊਡਰ ਹੈ ਨਹੀਂ ਤਾਂ ਤੁਸੀਂ ਸ਼ਿਮਲਾ ਮਿਰਚ ਤੇ ਉਹਦੇ ਨਾਲ ਹੀ ਲਸਣ ਨੂੰ ਫਰਾਈ ਕਰ ਲਿਓ, ਤਾਂ ਉਹਦੇ ਵਿੱਚੇ ਮਿਕਸ ਹੋ ਜੂ। ਉਹਦੇ ਵਿੱਚ ਮਿਕਸ ਫਰਾਈ ਕਰਕੇ ਨਾ ਉਹਦੇ ਵਿੱਚ ਹੀ ਮਿਕਸ ਕਰ ਲਿਓ ਗ੍ਰਾਈਂਡਰ 'ਚ, ਉਹਦੇ ਨਾਲ ਵੀ ਵਧੀਆ ਫਲੇਵਰ ਆਉਂਦਾ ਜੇ ਨਹੀਂ ਹੈਗੀ ਤੁਹਾਡੇ ਕੋਲ ਇਸ ਤਰ੍ਹਾਂ। ਹੁਣ ਆਪਾਂ ਪਾ ਲਈ ਜੀ ਮੇਥੀ ਸੁੱਕੀ ਹੋਈ, ਇਹਨਾਂ ਨੂੰ ਚੰਗੀ ਤਰ੍ਹਾਂ ਹੱਥ 'ਤੇ ਮਸਲ ਕੇ ਇਹਦੇ ਵਿੱਚ ਪਾ ਲਿਓ। ਇਹਦੀ ਖੁਸ਼ਬੂ ਬਹੁਤ ਵਧੀਆ ਲੱਗਦੀ ਹੈ ਜੀ। ਤੁਸੀਂ ਇਸ ਤਰ੍ਹਾਂ ਕਦੇ ਨਹੀਂ ਬਣਾਇਆ ਹੋਣਾ ਜੀ ਪਾਸਤਾ, ਇਸ ਤਰ੍ਹਾਂ ਬਹੁਤ ਸਵਾਦ ਬਣਦਾ ਪਾਸਤਾ। ਹੁਣ ਆਪਾਂ ਪਾਵਾਂਗੇ ਜੀ ਕਰੀਮ। ਜੇ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਕਰੀਮ ਹੈ ਨਹੀਂ ਤਾਂ ਤੁਸੀਂ ਘਰ ਦੇ ਵਿੱਚ ਸਿੰਪਲ ਮਲਾਈ ਦੀ ਮਿਕਸੀ ਵਿੱਚ ਗ੍ਰਾਈਂਡ ਕਰਕੇ ਮਲਾਈ ਦੀ ਬਣਾ ਸਕਦੇ ਹੋ ਜੀ ਕਰੀਮ, ਫਰੈਸ਼ ਕਰੀਮ ਬਣ ਜੂਗੀ, ਤਾਂ ਉਹ ਪਾ ਲਿਓ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤਕਰੀਬਨ ਆਪਣੇ ਸਾਰੇ ਜਿਹੜੇ ਮਸਾਲੇ ਉਹ ਬਣੇ ਹੋਏ ਆ ਜੀ। ਹੁਣ ਆਪਾਂ ਪਾ ਦਾਂਗੇ ਵਿੱਚ ਪਾਸਤਾ। ਪਾਸਤਾ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਜਿਹੜੇ ਮਸਾਲੇ ਉਹ ਆਪਣੇ ਪਾਸਤੇ ਦੇ ਵਿੱਚ ਮਿਕਸ ਹੋ ਜਾਣ, ਸਾਰਾ ਨਮਕ ਮਿਰਚ ਹੈ ਜਿਹੜਾ ਉਹ ਬਰਾਬਰ ਹੋ ਜੇ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਦੱਸਿਓ ਵੀ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਹੁਣ ਮਿਕਸ ਕਰਕੇ ਆਪਾਂ ਇਹਨਾਂ ਨੂੰ ਢੱਕ ਦਾਂਗੇ ਜੀ। ਬਹੁਤ ਸਵਾਦ ਬਣਦਾ ਜੀ ਇਸ ਤਰ੍ਹਾਂ ਪਾਸਤਾ, ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਢੱਕ ਦਾਂਗੇ ਤੇ ਦੇਖੋ ਆਪਣਾ ਪਾਸਤਾ ਬਹੁਤ ਹੀ ਵਧੀਆ ਬਣਿਆ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ।